ਭਾਈ ਰਣਜੀਤ ਸਿੰਘ ਹੋਰੀ ਜਦੋਂ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਬੁਲਾਵਾ ਭੇਜਿਆ ਵੀ ਆਓ ਭਾਈ, ਆ ਕੇ ਸਪਸ਼ਟੀਕਰਨ ਦਿਓ ਇਹਨਾਂ ਗੱਲਾਂ ਦਾ, ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵਿਅਕਤੀ ਵੀ ਬਾਗੀ ਨਹੀਂ। ਬਿਲਕੁਲ ਕਰਨੀਆਂ ਚਾਹੀਦੀਆਂ, ਮੈਂ ਇਹ ਗੱਲ ਦਾ ਹਾਮੀ ਹਾਂ। ਜਿਹੜਾ ਬੰਦਾ ਇਹਦੀ ਆਵਾਜ਼ ਉਠਾਉਂਦਾ ਮੈਂ ਉਹਦਾ ਸ਼ੁਕਰੀਆ। ਹੁਣ ਸਾਡੇ ਜਿਹੜੇ ਕੌਮ ਦੇ ਤਖਤ ਨੇ ਉਹਨਾਂ ਵਿੱਚ ਵੀ ਇਹ ਫੁੱਟ ਪਾ ਕੇ ਤੇ ਆਪਸੀ ਜਿਹੜੀ ਇਹ ਭਰਾ ਮਾਰੂ ਜੰਗ ਵੱਲ ਕੌਮ ਨੂੰ ਧੱਕਿਆ ਜਾ ਰਿਹਾ ਹੈ। ਭਾਈ ਹਰਨਾਮ ਸਿੰਘ ਹੋਰਾਂ ਦਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਆਪਸੀ ਵਾਦ ਲੰਮਾ ਸਮਾਂ ਚੱਲਦਾ ਰਿਹਾ, ਤਾਂ ਉਹ ਸਾਰੀ ਕੌਮ ਦੇ ਸਾਹਮਣੇ ਹੈ। ਭਾਈ ਰਣਜੀਤ ਸਿੰਘ ਹੋਰੀ ਜਦੋਂ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਬੁਲਾਵਾ ਭੇਜਿਆ ਵੀ ਆਓ ਭਾਈ, ਆ ਕੇ ਸਪਸ਼ਟੀਕਰਨ ਦਿਓ ਇਹਨਾਂ ਗੱਲਾਂ ਦਾ, ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵਿਅਕਤੀ ਵੀ ਬਾਗੀ ਨਹੀਂ ਔਰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਹਰੇਕ ਦਾ ਸਿਰ ਝੁਕਦਾ ਹੈ। ਤੋ ਭਾਈ ਰਣਜੀਤ ਸਿੰਘ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਏ ਔਰ ਉਹਨਾਂ ਨੇ ਆਖਿਆ ਵੀ ਜੋ ਮੈਥੋਂ ਪਿਛਲੇ ਸਮੇਂ 'ਚ ਭੁੱਲਾਂ ਚੁੱਕਾਂ ਜੇ ਕੋਈ ਹੋ ਗਈਆਂ ਨੇ ਕਿ ਉਹਦੀ ਮੈਂ ਖਿਮਾ ਜਾਚਨਾ ਕਰਦਾ, ਤੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਮੁਆਫ ਕੀਤਾ ਹੈ। ਤੇ ਮੈਂ ਸਮਝਦਾ ਵੀ ਇਹ ਬਹੁਤ ਵਧੀਆ ਗੱਲ ਆ। ਸਮੁੱਚੇ ਪ੍ਰਚਾਰਕ ਸਾਰੇ ਰਲ ਮਿਲ ਕੇ ਸਿਰ ਜੋੜ ਕੇ ਬਹੀਏ। ਇਸ ਵੇਲੇ ਕੌਮ ਦੇ ਅੰਦਰ ਦੁਵਿਧਾਵਾਂ ਪਈਆਂ ਨੇ, ਕਈ ਪੰਥਕ ਮਸਲੇ ਐਸੇ ਉਲਝੇ ਪਏ ਨੇ ਤੇ ਸਾਨੂੰ ਰਲ ਮਿਲ ਕੇ ਪ੍ਰਚਾਰ ਕਰਨਾ ਚਾਹੀਦਾ। ਬੜਾ ਇਸ ਵੇਲੇ ਕੌਮ ਤੇ ਸੰਕਟ ਦਾ ਸਮਾਂ ਹੈ। ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਭਾਈ ਰਣਜੀਤ ਸਿੰਘ ਆਏ ਨੇ। ਮੈਂ ਤਕਰੀਬਨ ਤਕਰੀਬਨ ਫੈਡਰੇਸ਼ਨ ਵਾਲੇ ਵੀਰ ਆਏ ਸੀ, ਕੋਰੇ ਕਾਗਜ਼ ਤੇ ਸਾਈਨ ਕਰਵਾ ਕੇ ਲਗਾਏ ਸੀ ਏਕਤਾ ਤੇ, ਤੇ ਮੈਂ ਕਰਕੇ ਦਿੱਤੇ ਸੀ। ਬੰਬੇ ਦੇ ਸਿੰਘਾਂ ਨੇ ਯਤਨ ਕੀਤਾ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੋਇਆ। ਧਿਆਨ ਸਿੰਘ ਮੰਡ ਜਿਉਂਦੇ ਜਾਗਦੇ ਨੇ, ਸਾਰੀਆਂ ਸ਼ਖਸੀਅਤਾਂ ਮੇਰੇ ਘਰੇ ਆਏ ਸੀ ਤੇ ਮੈਂ ਕਿਹਾ ਮੈਂ ਸਭ ਅਹੁਦੇ ਛੱਡ ਕੇ ਨਿਮਾਣਾ ਸੇਵਕ ਬਣ ਕੇ ਸੇਵਾ ਕਰੂੰ, ਤੇ ਉਹਨਾਂ ਤੋਂ ਵੀ ਅਸਤੀਫੇ ਲਓ, ਇੱਕ ਜ਼ਿੰਮੇਵਾਰ ਟਕਸਾਲ ਦਾ ਮੁਖੀ ਥਾਪੋ। ਜੇ ਮੇਰੇ ਤੇ ਇਤਰਾਜ਼ ਹੈ ਤਾਂ ਮੈਂ ਵੀ ਛੱਡ ਕੇ ਘਰ ਬਹਿਣ ਨੂੰ ਤਿਆਰ ਹਾਂ, ਤੇ ਉਹ ਵੀ ਛੱਡ ਕੇ ਬਹਿ ਜਾਣ। ਤੁਸੀਂ ਸਾਰੇ ਉਹਨਾਂ ਵੀਰਾਂ ਨੂੰ ਵੀ ਮਨਾਓ ਤੇ ਮੈਂ ਜਿੱਦਣ ਆਖੋਗੇ ਹੁਕਮ ਕਰੋਗੇ ਮੈਂ ਅਸਤੀਫਾ ਦੇ ਦੂੰਗਾ।
ਯਾਨੀ ਕਿ ਸਾਰੀਆਂ ਟਕਸਾਲਾਂ ਇੱਕ ਝੰਡੇ ਹੇਠ।
ਬਿਲਕੁਲ ਕਰਨੀਆਂ ਚਾਹੀਦੀਆਂ, ਮੈਂ ਇਹ ਗੱਲ ਦਾ ਹਾਮੀ ਹਾਂ। ਜਿਹੜਾ ਬੰਦਾ ਇਹਦੀ ਆਵਾਜ਼ ਉਠਾਉਂਦਾ ਮੈਂ ਉਹਦਾ ਸ਼ੁਕਰੀਆ ਧੰਨਵਾਦ ਕਰਦਾ ਵੀ ਬਹੁਤ ਵਧੀਆ ਸ਼ਲਾਘਾਯੋਗ ਹੈ। ਮੈਂ ਸਮਝਦਾ ਵੀ ਇਹ ਕੌਮ ਦੇ ਅੰਦਰ ਬਹੁਤ ਮੰਦਭਾਗੀ ਗੱਲ ਵਾਪਰੀ ਹੈ। ਜਿਹੜੇ ਪੰਜੇ ਤਖਤ ਨੇ ਉਹ ਸਾਡੀ ਕੌਮ ਦੇ ਲਈ ਬਹੁਤ ਸਤਿਕਾਰਤ ਨੇ, ਚਾਹੇ ਸ੍ਰੀ ਅਕਾਲ ਤਖਤ ਹੋਵੇ ਤੇ ਚਾਹੇ ਪਟਨਾ ਸਾਹਿਬ ਹੋਵੇ। ਸਾਡਾ ਹਰੇਕ ਸਿੱਖ ਦਾ ਸਿਰ ਝੁਕਦਾ ਪੰਜਾਂ ਤਖਤਾਂ ਦੇ ਅੱਗੇ। ਪਰ ਮੈਂ ਸਮਝਦਾ ਵੀ ਰਾਜਨੀਤੀ ਇੰਨੀ ਸਿੱਖਾਂ 'ਚ ਹਾਵੀ ਹੋ ਗਈ ਹੈ ਵੀ ਅੱਗੇ ਸਾਡੇ ਜਥੇਬੰਦੀਆਂ ਵਿੱਚ ਫੁੱਟ ਪਾਈ ਸੀ, ਹੁਣ ਸਾਡੇ ਜਿਹੜੇ ਕੌਮ ਦੇ ਤਖਤ ਨੇ ਉਹਨਾਂ ਵਿੱਚ ਵੀ ਇਹ ਫੁੱਟ ਪਾ ਕੇ ਤੇ ਆਪਸੀ ਜਿਹੜੀ ਇਹ ਭਰਾ ਮਾਰੂ ਜੰਗ ਵੱਲ ਕੌਮ ਨੂੰ ਧੱਕਿਆ ਜਾ ਰਿਹਾ ਹੈ। ਮੈਂ ਸਮਝਦਾ ਵੀ ਬਹੁਤ ਦੁਖਦਾਇਕ ਖਬਰ ਆ ਤੇ ਕੱਲ੍ਹ ਜਦੋਂ ਸੁਣੀ ਇਹ ਖਬਰ ਕਿ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਫੈਸਲਾ ਲਿਆ, ਮੈਂ ਸਮਝਦਾ ਵੀ ਬਹੁਤ ਕੌਮ ਵਾਸਤੇ ਘਾਤਕ ਮਸਲਾ, ਇਹ ਕਦੇ ਵੀ ਨਹੀਂ ਸੀ ਹੋਣਾ ਚਾਹੀਦਾ। ਸ੍ਰੀ ਅਕਾਲ ਤਖਤ ਸਾਡੇ ਲਈ ਮਹਾਨ ਆ, ਸਾਰੇ ਤਖਤ ਸਤਿਕਾਰਯੋਗ ਨੇ, ਪਰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਲਿਆ ਫੈਸਲਾ ਮੈਂ ਸਮਝਦਾ ਵੀ ਇਹ ਬਹੁਤ ਮੰਦਭਾਗਾ ਹੈ।
ਲੱਗਦਾ ਕਿ ਇਹ ਸਾਜ਼ਿਸ਼ ਰਚੀ ਗਈ ਹੈ?
ਮੈਂ ਤਾਂ ਬੇਨਤੀ ਕੀਤੀ ਜੀ ਵੀ ਵੇਖੋ, ਪਹਿਲਾਂ ਤਾਂ ਕੌਮ ਵਿੱਚ ਧੜੇਬਾਜ਼ੀ ਇੰਨੀ ਬਣਾ ਦਿੱਤੀ, ਇੰਨੀਆਂ ਜਥੇਬੰਦੀਆਂ ਬਣਾ ਦਿੱਤੀਆਂ, ਇੰਨੇ ਅਕਾਲੀ ਦਲ ਬਣਾ ਦਿੱਤੇ, ਜਥੇਬੰਦੀਆਂ 'ਚ ਫੁੱਟਾਂ ਪਾ ਦਿੱਤੀਆਂ। ਹੁਣ ਇਹ ਤਖਤ ਸੀ ਸਾਡੇ ਜਿੱਥੇ ਅਸੀਂ ਸਿਰ ਜੋੜ ਕੇ ਬਹਿਣਾ ਸੀ, ਤੇ ਉਹਨਾਂ ਤਖਤਾਂ ਤੇ ਵੀ ਸਾਨੂੰ ਇਹ ਜੋ ਕੱਲ੍ਹ ਵਾਲੀ ਘਟਨਾ ਤੋਂ ਐ ਮਹਿਸੂਸ ਹੋ ਰਿਹਾ ਹੈ ਵੀ ਰਾਜਨੀਤੀ ਇੰਨੀ ਹਾਵੀ ਹੋ ਗਈ ਹੈ ਕਿ ਹੁਣ ਸਾਡੇ ਤਖਤ ਵੀ ਜਿਹੜੇ ਇਹਨਾਂ ਤੋਂ ਬਚ ਨਹੀਂ ਸਕੇ। ਤੇ ਉਹ ਪੰਜ ਪਿਆਰੇ ਜਿਹੜੇ ਪਟਨਾ ਸਾਹਿਬ ਦੇ ਨੇ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ, ਜਦੋਂ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਏ ਜਾ ਰਹੇ ਸੀ, ਉਸੇ ਵੇਲੇ ਉਹ ਉਲਟ ਫੈਸਲੇ ਲੈ ਕੇ ਜੋ ਕੁਝ ਕੀਤਾ, ਮੈਂ ਸਮਝਦਾ ਵੀ ਅਤਿ ਨਿੰਦਣਯੋਗ ਹੈ, ਨਹੀਂ ਸੀ ਕਰਨਾ ਚਾਹੀਦਾ। ਜੇ ਕੋਈ ਗੱਲ ਸੀ ਤੇ ਉਹ ਅਕਾਲ ਤਖਤ ਤੇ ਬਹਿ ਕੇ ਵਿਚਾਰੀ ਜਾ ਸਕਦੀ ਸੀ।
ਇਹ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਵਾਲਾ ਇਹ ਫੈਸਲਾ ਹੈ।
ਬਿਲਕੁਲ, ਭਾਵੇਂ ਸਾਰੇ ਤਖਤ ਜਿਹੜੇ ਨੇ ਸਤਿਕਾਰਯੋਗ ਨੇ, ਪਰ ਸ੍ਰੀ ਅਕਾਲ ਤਖਤ ਸਾਹਿਬ ਸਾਰਿਆਂ ਤੋਂ ਸਰਮੌਰ ਹੈ ਤੇ ਹਰੇਕ ਫੈਸਲਾ ਪੰਥ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਹੀ ਹੁੰਦਾ ਹੈ। ਜੇ ਉਹਨਾਂ ਨੂੰ ਪਟਨੇ ਸਾਹਿਬ ਵਾਲੇ ਵੀਰਾਂ ਨੂੰ ਕੋਈ ਇਤਰਾਜ਼ ਸੀ ਤਾਂ ਉੱਥੇ ਆ ਜਾਂਦੇ, ਬਹਿ ਕੇ ਗੱਲ ਕਰ ਲੈਂਦੇ।
ਲੱਗਦਾ ਕਿ ਕੋਈ ਏਕੇ ਦੇ ਯਤਨ ਹੋਣੇ ਚਾਹੀਦੇ ਜੀ।
ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਵੀ ਸਾਰੀ ਕੌਮ ਨੂੰ ਸਿਰ ਜੋੜ ਕੇ ਬਹਿਣਾ ਚਾਹੀਦਾ ਤੇ ਤਖਤਾਂ ਤੋਂ ਹੀ ਏਕਤਾ ਦੀ ਗੱਲ ਚੱਲਣੀ ਸੀ, ਜਿੱਥੇ ਅੱਜ ਫੁੱਟ ਦਾ ਸ਼ਿਕਾਰ ਹੋ ਰਹੇ ਆ। ਇਹ ਕੌਮ ਵਿਚਾਰੀ ਕੀ ਸੇਧ ਲਵੇ, ਕਿੱਥੋਂ ਲਵੇ? ਇਸ ਕਰਕੇ ਮੈਂ ਸਮਝਦਾ ਵੀ ਸਾਨੂੰ ਤਖਤਾਂ ਨੂੰ ਸਿਰ ਜੋੜ ਕੇ ਜ਼ਿੰਮੇਵਾਰ ਸੱਜਣਾਂ ਨੂੰ ਸਾਰਿਆਂ ਨੇ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ। ਰਾਜਨੀਤਿਕਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਨੂੰ ਇਹਨਾਂ ਤਖਤ ਸਾਹਿਬਾਨਾਂ ਦਾ ਸਤਿਕਾਰ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ।